ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਸਵਾਗਤ ਹੈ ਜੀ ਤੁਹਾਡਾ। ਅੱਜ ਜੀ ਮੇਰੀ ਰੈਸਪੀ ਹੈ ਜੀ ਅਰਬੀ ਦੀ ਸਬਜ਼ੀ ਬਣਾਵਾਂਗੇ ਅਸੀਂ ਅੱਜ, ਮਸਾਲੇਦਾਰ ਗ੍ਰੇਵੀ ਵਾਲੀ ਅਰਬੀ ਦੀ ਸਬਜ਼ੀ। ਸੋ ਅਰਬੀ ਨੂੰ ਅਸੀਂ ਜਿਹੜਾ ਹੈ ਛਿੱਲ ਕੇ ਚੰਗੀ ਤਰ੍ਹਾਂ ਅਤੇ ਧੋ ਕੇ ਇਸ ਨੂੰ ਕੱਟ ਲਿਆ ਹੈ, ਅਤੇ ਹੁਣ ਜਿਹੜਾ ਹੈ ਕੱਟਣ ਤੋਂ ਬਾਅਦ ਜਿਹੜਾ ਅਸੀਂ ਇਸ ਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਜਿਹੜੇ ਹੈ ਉਹ ਪਾਵਾਂਗੇ, ਨਮਕ, ਲਾਲ ਮਿਰਚ ਔਰ ਥੋੜ੍ਹੀ ਜਿਹੀ ਹਲਦੀ, ਅਤੇ ਨਾਲ ਹੀ ਪਾਵਾਂਗੇ ਜੀ ਥੋੜ੍ਹਾ ਜਿਹਾ ਅਸੀਂ ਚਮਚ ਡੇਢ ਚਮਚ ਜਿਹੜਾ ਅਸੀਂ ਇਹ ਹੈ ਬੇਸਣ। ਬੇਸਣ ਅਸੀਂ ਥੋੜ੍ਹਾ ਭੁੰਨਿਆ ਹੋਇਆ ਹੈ, ਅਤੇ ਇਹ ਅਸੀਂ ਤਿੰਨੋਂ ਚਾਰੋਂ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਹੈ ਮਿਕਸ ਕਰ ਲੈਣਾ ਹੈ। ਬੇਸਣ ਪਾਉਣ ਦੇ ਨਾਲ ਇਹ ਹੋਏਗਾ ਕਿ ਜਿਹੜਾ ਅਰਬੀ ਹੈ ਥੋੜ੍ਹੀ ਜਿਹੀ ਡਰਾਈ ਹੋ ਜਾਏਗੀ ਅਤੇ ਅਸੀਂ ਜਦੋਂ ਇਹਨੂੰ ਫਰਾਈ ਕਰਾਂਗੇ ਤਾਂ ਬੜੇ ਜਿਹੜਾ ਹੈ ਆਰਾਮ ਦੇ ਨਾਲ ਇਹ ਫਰਾਈ ਹੋ ਜਾਏਗੀ। ਅਤੇ ਹੁਣ ਅਸੀਂ ਜਿਹੜਾ ਹੈ ਅਰਬੀ ਨੂੰ ਫਰਾਈ ਕਰਾਂਗੇ। ਤੇਲ ਅਸੀਂ ਕੜਾਹੀ ਦੇ ਵਿੱਚ ਪਹਿਲਾਂ ਹੀ ਪਾਇਆ ਹੋਇਆ ਹੈ ਗਰਮ ਕਰਨ ਵਾਸਤੇ, ਅਤੇ ਅਰਬੀ ਜਿਹੜੀ ਹੈ ਅਸੀਂ ਸਾਰੀ ਹੀ ਇਕੱਠੀ ਫਰਾਈ ਨਹੀਂ ਕਰਾਂਗੇ, ਅਸੀਂ ਅਰਬੀ ਨੂੰ ਦੋ ਵਾਰੀ ਕਰਕੇ ਫਰਾਈ ਕਰਾਂਗੇ। ਇਸ ਤਰ੍ਹਾਂ ਜਿਹੜਾ ਹੈ ਅਰਬੀ ਬੜੇ ਵਧੀਆ ਤਰੀਕੇ ਦੇ ਨਾਲ ਫਰਾਈ ਹੋਏਗੀ। ਜੇਕਰ ਇਕੱਠੀ ਪਾ ਦਾਂਗੇ ਤਾਂ ਕਈ ਵਾਰੀ ਅਰਬੀ ਜਿਹੜੀ ਹੈ ਵਿੱਚੋਂ ਕੁਝ ਪੀਸ ਜਿਹੜੇ ਹੈ ਫਰਾਈ ਹੋ ਜਾਂਦੇ ਆ ਅਤੇ ਕੁਛ ਜਿਹੜੇ ਅੱਛੀ ਤਰ੍ਹਾਂ ਫਰਾਈ ਨਹੀਂ ਹੁੰਦੇ। ਇਸ ਕਰਕੇ ਅਸੀਂ ਦੋ ਵਾਰੀ ਕਰਕੇ ਅਰਬੀ ਨੂੰ ਅਸੀਂ ਫਰਾਈ ਕਰਨਾ। ਅਤੇ ਬਸ ਇਹਨਾਂ ਨੂੰ ਅਸੀਂ ਦੋ ਤਿੰਨ ਵਾਰੀ ਇਸੇ ਤਰ੍ਹਾਂ ਜਿਹੜਾ ਹਿਲਾਉਂਦੇ ਹੋਏ ਥੋੜ੍ਹਾ ਜਿਹਾ ਇਹਨਾਂ ਦੀ ਸਾਈਡ ਵੀ ਪਲਟਣੀ ਹੈ ਨਾਲ ਹੀ, ਤਾਂ ਜੋ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਜਿਹੜੀ ਅਰਬੀ ਹੈ ਸਾਡੀ ਫਰਾਈ ਹੋ ਜਾਵੇ। ਸੋ ਇਸੇ ਤਰ੍ਹਾਂ ਅਸੀਂ ਸੋ ਦੇਖ ਸਕਦੇ ਹੋ ਕਿ ਜੋ ਪਹਿਲੀ ਵਾਰੀ ਅਸੀਂ ਅਰਬੀ ਪਾਈ ਹੈ ਇਹ ਫਰਾਈ ਹੋ ਚੁੱਕੀ ਹੈ ਚੰਗੀ ਤਰ੍ਹਾਂ। ਅਤੇ ਹੁਣ ਅਸੀਂ ਜਿਹੜਾ ਹੈ ਜੀ ਇਸੇ ਤਰ੍ਹਾਂ ਹੀ ਜਿਹੜੀ ਬਾਕੀ ਅਰਬੀ ਹੈ ਉਹਨੂੰ ਵੀ ਅਸੀਂ ਫਰਾਈ ਕਰ ਲੈਣਾ ਹੈ। ਅਤੇ ਫਰਾਈ ਕਰਨ ਤੋਂ ਬਾਅਦ ਜਿਹੜਾ ਹੈ ਅਸੀਂ ਮਸਾਲਾ ਤਿਆਰ ਕਰਨਾ ਹੈ। ਕੜਾਹੀ ਦੇ ਵਿੱਚ ਜਿੰਨਾ ਤੇਲ ਜਿਹੜਾ ਅਸੀਂ ਸਾਨੂੰ ਚਾਹੀਦਾ ਹੈ ਉਨਾ ਅਸੀਂ ਰੱਖ ਲਿਆ ਹੈ ਅਤੇ ਬਾਕੀ ਜਿਹੜਾ ਤੇਲ ਅਸੀਂ ਕੱਢ ਲਿਆ ਹੈ। ਅਤੇ ਹੁਣ ਇਹਦੇ ਵਿੱਚ ਅਸੀਂ ਮਸਾਲਾ ਤਿਆਰ ਕਰਾਂਗੇ। ਅਰਬੀ ਜਿਹੜੀ ਅਸੀਂ ਬਣਾਉਣੀ ਹੈ ਜੀ, ਇਸ ਨੂੰ ਤੜਕਾ ਜਿਹੜਾ ਅਸੀਂ ਲਗਾਵਾਂਗੇ ਅਜਵਾਇਣ ਦਾ। ਅਜਵਾਇਣ ਦੇ ਤੜਕੇ ਦੇ ਨਾਲ ਜਿਹੜਾ ਹੈ ਅਰਬੀ ਬਹੁਤ ਸਵਾਦ ਬਣਦੀ ਹੈ। ਅਤੇ ਅਜਵਾਇਣ ਪਾਉਣ ਦੇ ਨਾਲ ਹੀ ਅਸੀਂ ਇਹਦੇ ਵਿੱਚ ਜਿਹੜੇ ਪਿਆਜ਼ ਹਨ, ਬਰੀਕ ਪਿਆਜ਼ ਕੀਤੇ ਹੋਏ ਹਨ, ਗ੍ਰਾਈਂਡ ਕੀਤੇ ਹੋਏ ਹਨ, ਇਹ ਪਾ ਦੇਣੇ ਹਨ ਅਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਣਾ ਹੈ। ਪਰ ਪਹਿਲਾਂ ਅਸੀਂ ਦੋ ਕੁ ਮਿੰਟ ਜੇ ਇਹਨਾਂ ਨੂੰ ਭੁੰਨ ਕੇ ਨਾਲ ਹੀ ਅਸੀਂ ਇਹਨਾਂ ਦੇ ਜਿਹੜਾ ਹੈ ਲਸਣ ਅਤੇ ਅਦਰਕ ਜਿਹੜਾ ਹੈ ਇਸ ਦੀ ਜਿਹੜੀ ਪੇਸਟ ਪਾ ਦੇਣੀ ਹੈ। ਅਤੇ ਲਸਣ ਅਦਰਕ ਦੀ ਜਿਹੜੀ ਹੈ ਪੇਸਟ ਪਾਉਣ ਦੇ ਨਾਲ ਹੀ ਅਸੀਂ ਫਿਰ ਇਹਨਾਂ ਨੂੰ ਜਿਹੜਾ ਹੈ ਇਕੱਠੇ ਭੁੰਨਣਾ ਹੈ। ਅਤੇ ਲਸਣ ਅਦਰਕ ਵੀ ਜਿਹੜਾ ਹੈ ਭੁੱਜਣ ਦੇ ਨਾਲ ਹੀ ਇਸ ਦਾ ਕੱਚਾ ਜਿਹੜਾ ਸਵਾਦ ਨਹੀਂ ਆਏਗਾ। ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਿਆ ਹੈ। ਅਤੇ ਭੁੰਨਣ ਤੋਂ ਬਾਅਦ ਜਿਹੜਾ ਹੈ ਜੀ ਹੁਣ ਅਸੀਂ ਇਹਦੇ ਵਿੱਚ ਪਾਉਣੇ ਹਨ ਟਮਾਟਰ ਅਤੇ ਨਾਲ ਜੋ ਹਰੀਆਂ ਮਿਰਚਾਂ ਹਨ, ਅਸੀਂ ਟਮਾਟਰਾਂ ਦੇ ਵਿੱਚ ਹੀ ਇਕੱਠੀਆਂ ਕੱਟੀਆਂ ਹੋਈਆਂ। ਅਤੇ ਦੋ ਕੁ ਟਮਾਟਰ ਜਿਹੜੇ ਹਨ, ਇਹਨਾਂ ਨੂੰ ਵੀ ਅਸੀਂ ਬਰੀਕ ਕੀਤਾ ਹੋਇਆ ਹੈ, ਗ੍ਰਾਈਂਡ ਕੀਤਾ ਹੋਇਆ। ਅਤੇ ਪਿਆਜ਼ਾਂ ਦੇ ਨਾਲ ਹੀ ਅਸੀਂ ਹੁਣ ਇਹਨਾਂ ਨੂੰ ਵੀ ਭੁੰਨਣਾ ਹੈ। ਅਤੇ ਇਹਨਾਂ ਦੇ ਵਿੱਚ ਵੀ ਜਿਹੜਾ ਪਾਣੀ ਹੈ ਉਹ ਵੀ ਜਿਹੜਾ ਚੰਗੀ ਤਰ੍ਹਾਂ ਸੁੱਕ ਜਾਏਗਾ ਭੁੰਨਣ ਦੇ ਨਾਲ। ਅਤੇ ਭੁੱਜੇ ਹੋਏ ਮਸਾਲੇ ਦਾ ਜਿਹੜਾ ਹੈ ਬਹੁਤ ਵਧੀਆ ਸਵਾਦ ਆਉਂਦਾ ਹੈ। ਇਸ ਕਰਕੇ ਮਸਾਲੇ ਨੂੰ ਜਿੰਨਾ ਭੁੰਨਿਆ ਜਾਏਗਾ, ਉਨਾ ਹੀ ਜ਼ਿਆਦਾ ਜਿਹੜੀ ਹੈ ਸਬਜ਼ੀ ਸਵਾਦ ਬਣਦੀ ਹੈ। ਅਤੇ ਸਾਰੇ ਮਸਾਲੇ ਅਸੀਂ ਚੰਗੀ ਤਰ੍ਹਾਂ ਭੁੰਨ ਲਏ ਹਨ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਆਪਣੇ ਜੋ ਸੁੱਕੇ ਮਸਾਲੇ ਹਨ, ਲਾਲ ਮਿਰਚ ਪਾਊਡਰ ਹੈ, ਹਲਦੀ ਪਾਊਡਰ ਹੈ ਔਰ ਨਮਕ ਹੈ। ਸੋ ਇਹ ਮਸਾਲੇ ਅਸੀਂ ਪਹਿਲਾਂ ਵੀ ਥੋੜ੍ਹੇ ਥੋੜ੍ਹੇ ਪਾ ਚੁੱਕੇ ਹਾਂ ਅਰਬੀ ਨੂੰ ਫਰਾਈ ਕਰਨ ਵੇਲੇ, ਅਤੇ ਹੁਣ ਅਸੀਂ ਥੋੜ੍ਹੇ ਜਿਹੇ ਹਿਸਾਬ ਨਾਲ ਹੀ ਪਾਏ ਹਨ। ਸੋ ਇਹ ਹਾਂ ਜੀ ਜਿਹੜਾ ਧਨੀਆ ਪਾਊਡਰ ਇੱਕ ਚਮਚ ਪਾਇਆ ਹੈ। ਇਹ ਸਾਰੇ ਮਸਾਲੇ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਦੋ ਕੁ ਮਿੰਟ ਵਾਸਤੇ ਭੁੰਨ ਲੈਣਾ, ਤਾਂ ਜੋ ਇਹ ਸਾਰੇ ਮਸਾਲੇ ਜਿਹੜੇ ਹਨ ਬਾਕੀ ਜੋ ਪਿਆਜ਼ਾਂ ਦੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਅਤੇ ਦੇਖ ਸਕ ਦੇਖ ਸਕਦੇ ਹੋ ਕਿ ਮਸਾਲਾ ਜਿਹੜਾ ਹੈ ਸਾਡਾ ਬਹੁਤ ਵਧੀਆ ਬਣ ਚੁੱਕਾ। ਅਤੇ ਹੁਣ ਇਹਦੇ ਵਿੱਚ ਅਸੀਂ ਫਰਾਈ ਕੀਤੀ ਹੋਈ ਜਿਹੜੀ ਅਰਬੀ ਹੈ ਉਹ ਪਾ ਦੇਣੀ ਹੈ। ਸੋ ਚੰਗੀ ਤਰ੍ਹਾਂ ਅਸੀਂ ਇਹਨਾਂ ਨੂੰ ਮਿਕਸ ਕਰਾਂਗੇ, ਅਰਬੀ ਨੂੰ ਅਤੇ ਮਸਾਲੇ ਨੂੰ, ਤਾਂ ਜੋ ਮਸਾਲਿਆਂ ਦਾ ਚੰਗੀ ਤਰ੍ਹਾਂ ਸਵਾਦ ਜਿਹੜਾ ਹੈ ਅਰਬੀ ਦੇ ਵਿੱਚ ਆ ਜੇ। ਅਤੇ ਇਸ ਤਰ੍ਹਾਂ ਇਸ ਨੂੰ ਦੋ ਤਿੰਨ ਮਿੰਟ ਤੱਕ ਅਸੀਂ ਭੁੰਨਾਂਗੇ ਅਸੀਂ। ਸੋ ਅਰਬੀ ਨੂੰ ਵੀ ਅਸੀਂ ਮਸਾਲਿਆਂ ਦੇ ਨਾਲ ਚੰਗੀ ਤਰ੍ਹਾਂ ਭੁੰਨ ਲਿਆ ਹੈ। ਅਤੇ ਭੁੰਨਣ ਤੋਂ ਬਾਅਦ ਜਿਹੜਾ ਹੈ ਹੁਣ ਅਸੀਂ ਇਹਦੇ ਵਿੱਚ ਕਰਾਂਗੇ ਜੀ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਕਿਉਂਕਿ ਅਸੀਂ ਦੇਖ ਸਕਦੇ ਹੋ ਕਿ ਅਰਬੀ ਚੰਗੀ ਤਰ੍ਹਾਂ ਜਿਹੜੀ ਮਸਾਲਿਆਂ ਦੇ ਨਾਲ ਚੰਗੀ ਤਰ੍ਹਾਂ ਭੁੱਜ ਚੁੱਕੀ ਹੈ। ਅਤੇ ਹੁਣ ਅਸੀਂ ਇਹਦੇ ਵਿੱਚ ਕਰਾਂਗੇ ਜੀ ਥੋੜ੍ਹਾ ਜਿਹਾ ਪਾਣੀ ਐਡ, ਕਿਉਂਕਿ ਅਸੀਂ ਮਸਾਲੇਦਾਰ ਗ੍ਰੇਵੀ ਵਾਲੀ ਜਿਹੜੀ ਅਰਬੀ ਤਿਆਰ ਕਰਨੀ ਹੈ, ਇਸ ਕਰਕੇ ਅਸੀਂ ਪਾਣੀ ਜਿਹੜਾ ਹੈ ਉਸਨੂੰ ਥੋੜ੍ਹਾ ਜਿਹਾ ਗਰਮ ਕਰ ਲਿਆ ਹੈ। ਅਤੇ ਅਰਬੀ ਵੀ ਸਾਡੀ ਪਹਿਲਾਂ ਫਰਾਈ ਹੋ ਚੁੱਕੀ ਹੈ ਅਤੇ ਸਬਜ਼ੀ ਜਿਹੜੀ ਹੈ ਸਾਡੀ ਬਹੁਤ ਹੀ ਜਲਦੀ ਤਿਆਰ ਹੋ ਜਾਏਗੀ ਔਰ ਬਹੁਤ ਹੀ ਟੇਸਟੀ ਬਣੇਗੀ ਇਹ ਸਬਜ਼ੀ। ਸੋ ਇਹ ਰੈਸਪੀ ਬਹੁਤ ਹੀ ਈਜ਼ੀ ਹੈ।
ਤੁਸੀਂ ਵੀ ਇਹ ਜਿਹੜੀ ਇਹ ਰੈਸਪੀ ਜ਼ਰੂਰ ਟਰਾਈ ਕਰਨਾ ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਔਰ ਬਹੁਤ ਹੀ ਜਲਦੀ ਬਣਦੀ ਹੈ। ਸੋ ਗ੍ਰੇਵੀ ਵਾਸਤੇ ਅਸੀਂ ਥੋੜ੍ਹਾ ਜਿਹਾ ਪਾਣੀ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਹੁਣ ਢੱਕਣ ਦੇ ਕੇ ਜਿਹੜਾ ਥੋੜ੍ਹਾ ਚਾਰ ਪੰਜ ਮਿੰਟ ਤੱਕ ਰੱਖਾਂਗੇ ਅਤੇ ਚਾਰ ਪੰਜ ਮਿੰਟ ਹੋ ਚੁੱਕੇ ਨੇ। ਹੁਣ ਚੈੱਕ ਕਰ ਲੈਂਦੇ ਹਾਂ ਅਸੀਂ। ਦੇਖ ਸਕਦੇ ਹੋ ਕਿ ਸਬਜ਼ੀ ਦਾ ਕਲਰ ਵੀ ਬਹੁਤ ਵਧੀਆ ਆਇਆ ਹੈ ਔਰ ਗ੍ਰੇਵੀ ਵੀ ਜਿਹੜੀ ਹੈ ਉਹ ਅਸੀਂ ਇਸ ਤਰ੍ਹਾਂ ਦੀ ਗ੍ਰੇਵੀ ਬਣਾਈ ਹੈ ਕਿ ਜਿਹੜੀ ਸੰਘਣੀ ਗ੍ਰੇਵੀ ਵਾਲੀ ਸਬਜ਼ੀ ਬਣੀ ਹੈ, ਬਹੁਤ ਵਧੀਆ ਦੇਖਣ 'ਚ ਵੀ ਲੱਗ ਰਹੀ ਹੈ ਅਤੇ ਇਹ ਸਵਾਦ ਵਿੱਚ ਵੀ ਬਹੁਤ ਵਧੀਆ ਹੋਵੇਗੀ। ਸੋ ਦੇਖ ਸਕਦੇ ਹੋ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਸੋ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਜੋ ਸਾਡੇ ਇੱਕ ਦੋ ਹੋਰ ਮਸਾਲੇ ਰਹਿੰਦੇ ਹਨ, ਉਹ ਪਾਵਾਂਗੇ। ਇਹ ਹੈ ਜੀ ਗਰਮ ਮਸਾਲਾ। ਗਰਮ ਮਸਾਲਾ ਜਿਹੜਾ ਹਮੇਸ਼ਾ ਹੈ ਵਿੱਚ ਜਿਹੜਾ ਹੈ ਬਾਅਦ ਵਿੱਚ ਸਬਜ਼ੀ ਦੇ ਬਣਨ 'ਤੇ ਪਾਇਆ ਜਾਏ ਤਾਂ ਬਹੁਤ ਵਧੀਆ ਸਵਾਦ ਆਉਂਦਾ। ਔਰ ਇਹ ਹੈ ਜੀ ਹਰਾ ਧਨੀਆ ਹੈ ਕੱਟਿਆ ਹੋਇਆ। ਇਹ ਅਸੀਂ ਦੋਨੋਂ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇੱਕ ਵਾਰੀ ਇਹਨੂੰ ਫਿਰ ਜਰਾ ਮਿਕਸ ਕਰ ਲਾਂਗੇ। ਸੋ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੀ ਹੋਏ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸੋ ਇਹ ਜਿਹੜੀ ਰੈਸਪੀ ਹੈ ਤੁਸੀਂ ਟਰਾਈ ਜ਼ਰੂਰ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਜੋ ਰੈਸਪੀ ਹੈ ਜ਼ਰੂਰ ਪਸੰਦ ਆਈ ਹੋਵੇਗੀ। ਸੋ ਵੀਡੀਓ ਦੇਖਣ ਦੇ ਵਾਸਤੇ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।